ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਇੱਕ ਤਾਂ ਸਭ ਤੋਂ ਪਹਿਲਾਂ ਜਿਹੜਾ ਦੁਕਾਨਦਾਰ ਨੇ, ਉਹ ਜਿਹੜੇ ਆਪਣੇ ਦੁਕਾਨ ਤੋਂ ਬਾਹਰ ਸਮਾਨ ਰੱਖਿਆ ਹੋਇਆ, ਉਹਨੂੰ ਆਪਣੇ ਦੁਕਾਨ ਦੇ ਵਿੱਚ ਹੀ ਰੱਖਣ, ਬਾਹਰ ਵਧਾ ਕੇ ਨਾ ਰੱਖਣ, ਤਾਂ ਜੋ ਟਰੈਫਿਕ 'ਚ ਕੋਈ ਵਿਘਨ ਨਾ ਪਵੇ। ਜਿਸ ਕਰਕੇ ਟਰੈਫਿਕ ਨੂੰ ਹਮੇਸ਼ਾ ਹੀ ਪਰੇਸ਼ਾਨੀ ਰਹਿੰਦੀ ਹੈ, ਜਿੱਦਾਂ ਕਿ ਗਊਸ਼ਾਲਾ ਰੋਡ, ਸਾਈਕਲ ਬਾਜ਼ਾਰ, ਘੰਟਾ ਘਰ, ਇਹਨਾਂ ਵਿੱਚ ਇਸੇ ਕਰਕੇ ਜ਼ਿਆਦਾ ਪਰੇਸ਼ਾਨੀ ਰਹਿੰਦੀ ਕਿ ਦੁਕਾਨਦਾਰ ਜਿਹੜੇ ਨੇ ਆਪਣਾ ਸਮਾਨ ਦੁਕਾਨਾਂ ਤੋਂ ਬਾਹਰ ਜ਼ਿਆਦਾ ਰੱਖਦੇ ਆ।
ਇੱਕ ਪਿੱਛੇ ਵੇਖਿਆ ਗਿਆ ਵੀ ਬੈਂਕਾਂ ਦੇ ਬਾਹਰੋਂ, ਘਰਾਂ ਦੇ ਬਾਹਰੋਂ ਕਈ ਮੋਟਰਸਾਈਕਲ ਚੱਕੇ ਜਾ ਰਹੇ ਸੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਪ੍ਰਤੀ?
ਉਹ ਉਹਦੇ ਸੰਬੰਧ ਵਿੱਚ ਕਾਫੀ ਜ਼ਿਆਦਾ ਰਿਕਵਰੀ ਹੋਈ ਹੈ। ਉੱਨੀ ਮੋਟਰਸਾਈਕਲ ਇੱਕ ਵਾਰ ਰਿਕਵਰ ਹੋਏ ਨੇ, ਤੇਰ੍ਹਾਂ ਇੱਕ ਵਾਰੀ ਹੋਏ ਨੇ, ਸੱਤ ਮੋਟਰਸਾਈਕਲ ਇੱਕ ਵਾਰੀ ਰਿਕਵਰ ਹੋਏ ਨੇ, ਜਿਹੜੇ ਕਿ ਆ ਥਾਣੇ ਦੇ ਹੱਥ 'ਚ ਪਏ ਨੇ। ਇਸੇ ਤਰ੍ਹਾਂ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਕਾਬੂ ਕਰੀਦੇ ਆ ਅਤੇ ਰਿਕਵਰੀਆਂ ਵੀ ਹੁੰਦੀਆਂ।
ਤੇ ਨਸ਼ਾ ਵਿਰੋਧੀ ਪੁਲਿਸ ਵੱਲੋਂ ਵਿਸ਼ੇਸ਼ ਮੁਹਿੰਮ ਵਿੱਢੀ ਗਈ, ਉਹ ਕਿਸ ਤਰ੍ਹਾਂ ਦੀ ਮੁਸ਼ੀ ਮੁਹਿੰਮ ਹੈ ਜੀ?
ਹਾਂ, ਠੀਕ ਹੈ, ਨਸ਼ਾ ਵਿਰੋਧੀ ਜਿਹੜੀ ਮੁਹਿੰਮ ਹੈ ਉਹ ਠੀਕ ਹੈ, ਉਹਦੇ 'ਤੇ ਕੰਮ ਹੋ ਰਿਹਾ, ਪਰਚੇ ਵੀ ਦਰਜ ਹੋ ਰਹੇ ਨੇ ਅਤੇ ਨਾਲ ਨਾਲ ਉਹਨਾਂ ਦੇ ਕੰਮ ਜਾਰੀ ਹੈ ਅਤੇ ਨਸ਼ੇ ਵਾਲਿਆਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਏਗਾ, ਨਾ ਹੀ ਅਸੀਂ ਉਹਨਾਂ 'ਤੇ ਕੋਈ ਵੀ ਇਹੋ ਜਿਹੀ ਢਿੱਲ ਵਰਤਾਂਗੇ। ਇਹ ਸਾਡੀ ਲਗਾਤਾਰ ਜੋ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਨੇ ਅਤੇ ਡੀ ਜੀ ਪੀ ਸਾਹਿਬ ਨੇ ਅਤੇ ਐਸ ਐਸ ਪੀ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਨਸ਼ਾ ਵਿਰੋਧੀ।
ਤੇ ਇੱਕ ਵੇਖਿਆ ਗਿਆ ਵੀ ਜਿਹੜੇ ਅਠਾਰਾਂ ਸਾਲ ਤੋਂ ਛੋਟੇ ਬੱਚੇ ਨੇ, ਕਈ ਮੋਟਰਸਾਈਕਲ ਚਲਾਉਂਦੇ ਨੇ, ਨੰਬਰ ਪਲੇਟਾਂ ਨਹੀਂ ਹੁੰਦੀਆਂ, ਹੈਲਮਟ ਨਹੀਂ ਹੁੰਦੇ, ਨਾਲੇ ਅਠਾਰਾਂ ਸਾਲ ਤੋਂ ਛੋਟੇ ਨੇ, ਉਹਨਾਂ ਤੋਂ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਇਹ ਅਪੀਲ ਕਰਾਂਗੇ ਕਿ ਇਹ ਇੱਕ ਕਾਨੂੰਨਨ ਜੁਰਮ ਹੈ। ਜੇਕਰ ਬੱਚੇ ਕੋਈ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਹਦਾ ਉਨਾ ਹੀ ਮਾਂ ਪਿਓ ਜਿਹੜਾ ਪਿਓ ਉਹਦਾ ਜ਼ਿੰਮੇਵਾਰ ਹੈ। ਅਤੇ ਅਸੀਂ ਇਹ ਅਪੀਲ ਕਰਾਂਗੇ ਕਿ ਛੋਟੇ ਬੱਚਿਆਂ ਨੂੰ ਇਹੋ ਜਿਹਾ ਮੋਟਰਸਾਈਕਲ ਕੋਈ ਵਹੀਕਲ ਨਾ ਦਿੱਤਾ ਜਾਵੇ ਤਾਂ ਬਿਹਤਰ ਹੈ।
ਤੇ ਇੱਕ ਰਾਤ ਨੂੰ ਪੁਲਿਸ ਦੀ ਗਸ਼ਤ ਕਿਸ ਕਿਸ ਤਰ੍ਹਾਂ ਦੀ ਚੱਲ ਰਹੀ ਹੈ ਜੀ, ਤਾਂ ਜੋ ਲੋਕਾਂ ਦੇ ਘਰਾਂ ਵਿੱਚ ਚੋਰੀਆਂ ਰੁਕ ਸਕਣ?
ਅੱਗੇ ਨਾਲੋਂ ਕਾਫੀ ਜ਼ਿਆਦਾ ਫਰਕ ਹੈ। ਜਿਹੜਾ ਪੰਜ ਪੀ ਸੀ ਆਰ ਜਿਹੜੇ ਸਾਡੇ ਦੇ ਚੱਲਦੇ ਆ, ਸੱਤ ਪੀ ਸੀ ਆਰ ਜਿਹੜੇ ਸਾਡੇ ਰਾਤ ਨੂੰ ਚੱਲਦੇ ਆ, ਜਿਹੜੇ ਵੱਖ ਵੱਖ ਬੀਟਾਂ 'ਚ ਚੱਲ ਰਹੇ ਨੇ, ਅਤੇ ਇੱਕ ਸਾਡੀ ਜਿਹੜੀ ਸਰਕਾਰੀ ਗੱਡੀ ਹੈ ਉਹਦੇ 'ਤੇ ਗੱਡੀ ਦੀ ਪੈਟਰੋਲਿੰਗ ਹੁੰਦੀ ਹੈ ਅਤੇ ਡੇਲੀ ਸਾਡਾ ਇਹ ਰੂਟੀਨ ਹੈ ਜੀ। ਪੰਜ ਵਜੇ ਤੱਕ ਜਿਹੜਾ ਇਹ ਸਾਡੇ ਅੱਠ ਵਜੇ ਤੱਕ ਪੀ ਸੀ ਆਰ ਹੈ ਜੀ, ਪੰਜ ਵਜੇ ਤੱਕ ਸਾਡੀ ਜਿਹੜੀ ਸਰਕਾਰੀ ਗੱਡੀ ਹੈ।
ਤੇ ਜਿਹੜੇ ਨਸ਼ਾ ਸੌਦਾਗਰ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਵਾਰਨਿੰਗ ਹੈ ਜੀ?
ਵਾਰਨਿੰਗ ਹੈ ਜੀ, ਕੋਈ ਸੌਦਾਗਰ ਹੈ ਜਾਂ ਛੋਟਾ ਨਸ਼ੇ ਵਾਲਾ, ਸਾਰਿਆਂ ਵਾਸਤੇ ਕਾਨੂੰਨ ਬਰਾਬਰ ਹੈ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ।
ਤੁਸੀਂ ਪਹਿਲਾਂ ਹੀ ਫਾਜ਼ਿਲਕਾ ਸਿਟੀ ਵਿੱਚ ਸੇਵਾਵਾਂ ਦਿੱਤੀਆਂ ਜੀ, ਤੇ ਹੁਣ ਫਿਰ ਤੁਹਾਨੂੰ ਫਾਜ਼ਿਲਕਾ ਤੈਨਾਤ ਕੀਤਾ ਗਿਆ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਲੋਕਾਂ ਦਾ ਪਿਆਰ ਜਾਂ ਸਾਥ ਮਿਲ ਰਿਹਾ ਹੈ?
ਫਰਕ ਪੈਂਦਾ ਜੀ, ਲੋਕਾਂ ਦੀ ਜਾਣ ਪਛਾਣ ਜਿਹੜਾ ਕਿ ਅੱਗੇ ਪਹਿਲੀ ਵਾਰ ਲੱਗੇ ਸੀਗੇ, ਇੱਥੇ ਮੈਂ ਥਾਣੇ 'ਚ ਮੁੱਖ ਮੁਨਸ਼ੀ ਵੀ ਰਿਹਾ ਅਤੇ ਥਾਣੇ ਏ ਐਸ I ਵੀ ਰਿਹਾ, ਐਸ ਐਚ ਓ ਦੂਜੀ ਵਾਰ ਮੈਨੂੰ ਦੂਜੀ ਤੀਜੀ ਵਾਰ ਮੈਨੂੰ ਮੌਕਾ ਮਿਲਿਆ ਸੀ ਅਤੇ ਜਾਣ ਪਛਾਣ ਹੋ ਕੇ ਕ੍ਰਿਮੀਨਲ ਬੰਦੇ ਨੂੰ ਇਹ ਚੀਜ਼ ਦਾ ਫਾਇਦਾ ਨਹੀਂ ਮਿਲ ਸਕਦਾ, ਕਿਉਂਕਿ ਮੈਂ ਉਹਨਾਂ ਨੂੰ ਪਤਾ ਵੀ ਜੇ ਕੋਈ ਕ੍ਰਾਈਮ ਕਰਾਂਗੇ ਤਾਂ ਅਸੀਂ ਜਲਦੀ ਕਾਬੂ ਆ ਜਾਵਾਂਗੇ।
Thank you sir. A B N news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।